ਪੰਜਾਬ ਫਾਇਰ ਸਰਵਿਸ ਨਗਰ ਨਿਗਮ ਅੰਮ੍ਰਿਤਸਰ ਵੱਲੋਂ ਅੱਗ ਦੁਰਘਟਨਾ ਦੌਰਾਨ ਸ਼ਹੀਦ ਹੋਏ ਅਧਿਕਾਰੀ ਕਰਮਚਾਰੀਆਂ ਦੀ ਯਾਦ ਵਿੱਚ ਅੱਗ ਸੁਰੱਖਿਆ ਜਾਗਰੂਕਤਾ ਨੂੰ ਉਤਸ਼ਾਹਿਤ ਕਰਨ ਦੇ ਲਈ ਚੌਦਾਂ ਤੋਂ ਵੀਹ ਅਪ੍ਰੈਲ ਤੱਕ ਫਾਇਰ ਸੇਫਟੀ ਵੀਕ ਮਨਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਏਡੀਐਫਓ ਲਵਪ੍ਰੀਤ ਸਿੰਘ ਅਤੇ ਐਫਐਸਓ ਦਿਲਬਾਗ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਪੰਜਾਬ ਫਾਇਰ ਸਰਵਿਸ ਨਗਰ ਨਿਗਮ ਅਤੇ ਏਅਰ ਫੋਰਸ ਸਟੇਸ਼ਨ ਵੱਲੋਂ ਸਾਂਝੇ ਤੌਰ ਤੇ ਰਾਜਾਸਾਂਸੀ ਏਅਰਪੋਰਟ ਅਤੇ ਏਅਰਪੋਰਟ ਰੋਡ ਨਿੱਜੀ ਹਸਪਤਾਲ ਵਿਖੇ ਫਾਇਰ ਸੇਫਟੀ ਵੀਕ ਤਹਿਤ ਮੌਕ ਡਰਿਲ ਕੀਤੀ ਗਈ। ਇਸ ਡਰਿਲ ਦੌਰਾਨ ਹਸਪਤਾਲ ਸਟਾਫ ਨੂੰ ਅੱਗ ਬੁਝਾਊ ਯੰਤਰਾਂ ਬਾਰੇ ਜਾਣਕਾਰੀ ਦਿੱਤੀ ਗਈ ਅਤੇ ਵੱਖ-ਵੱਖ ਥਾਵਾਂ ਤੇ ਕਿਸ ਤਰ੍ਹਾਂ ਦੀ ਅੱਗ ਹੈ, ਉਸ ਬਾਰੇ ਜਾਣੂ ਕਰਵਾਇਆ ਗਿਆ। ਸਬ ਅਫਸਰ ਜਗਮੋਹਨ, ਸਬ ਅਫਸਰ ਵਰਿੰਦਰਜੀਤ ਸਿੰਘ ਨੇ ਸਾਡੀ ਫਾਸਟਵੇ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਆਖਿਆ ਕਿ ਅੰਮ੍ਰਿਤਸਰ ਫਾਇਰ ਬ੍ਰਿਗੇਡ ਕੋਲ ਅਤੀ ਆਧੁਨਿਕ ਉਪਕਰਨ ਹਨ, ਜਿਸ ਨਾਲ ਕਿਸੇ ਵੀ ਸਥਿਤੀ ਨਾਲ ਨਿਪਟਿਆ ਜਾ ਸਕਦਾ ਹੈ। ਉਹਨਾਂ ਆਖਿਆ ਕਿ ਹਰ ਇੱਕ ਵਿਅਕਤੀ ਨੂੰ ਅੱਗ ਬੁਝਾਉਣ ਦੀ ਜਾਣਕਾਰੀ ਹੋਣੀ ਚਾਹੀਦੀ ਹੈ, ਤਾਂ ਜੋ ਕਿਸੇ ਵੱਡੇ ਹਾਦਸੇ ਤੋਂ ਬਚਾਅ ਹੋ ਸਕੇ। ਰਾਜ ਸਿਕੰਦਰ, ਗੁਰਤਾਜ ਸਿੰਘ, ਵਰੁਣ ਰਾਣਾ, ਗੁਰਪ੍ਰੀਤ ਸਿੰਘ, ਨਿਰਪਾਲ ਸਿੰਘ, ਸ਼ਬਾਜ਼ ਸਿੰਘ, ਬਿੱਟਾ ਸਿੰਘ, ਹਰਵਿੰਦਰ ਸਿੰਘ ਸਮੇਤ ਹਸਪਤਾਲ ਦੇ ਸਮੂਹ ਸਟਾਫ ਮੈਂਬਰ ਹਾਜ਼ਰ ਸਨ। ਇਸ ਮੌਕੇ group captain Paramjit Singh, wing commander Navratan Kaur, wing commander Sunil Kumar, wing commander Hardeep Singh, ਸਬ ਅਫਸਰ ਅਰੁਣ ਸੈਣੀ, ਫਾਇਰਮੈਨ ਸਾਹਿਲ ਗਿੱਲ ਸਮੇਤ ਸਮੂਹ ਕਰਮਚਾਰੀ ਮੌਜੂਦ ਸਨ।
ਕਿ ਜਿੱਦਾਂ ਹੁਣ ਗਰਮੀਆਂ ਦਾ ਸੀਜ਼ਨ ਹੈਗਾ ਤੇ ਜਿੱਦਾਂ ਵੀ ਫਾਇਰ ਬ੍ਰਿਗੇਡ ਵਾਲੇ ਤੁਹਾਨੂੰ ਆ ਕੇ ਫਾਇਰ ਸਰਵਿਸ ਜਿਹੜੀ ਅਵੇਅਰ ਕਰ ਰਹੀ ਹੈ, ਥਾਂ ਥਾਂ ਤੇ ਅਸੀਂ ਅਨਾਊਂਸਮੈਂਟ ਵੀ ਕਰ ਰਹੇ ਹਾਂ ਕਿ ਜਿੱਦਾਂ ਭੀੜ ਵਾਲੇ ਇਲਾਕੇ ਸਾਨੂੰ ਰਾਹ ਦਿਓ, ਜਿੱਥੇ ਮਟੀਰੀਅਲ ਇੱਦਾਂ ਤੁਸੀਂ ਵੇਸਟ ਰੱਖਿਆ ਹੋਇਆ ਜਿਹਦੇ ਨਾਲ ਜ਼ਿਆਦਾ ਅੱਗ ਲੱਗਣ ਦੇ ਕਾਰਨ ਹੁੰਦੇ ਆ। ਕਣਕਾਂ ਦਾ ਸੀਜ਼ਨ ਹੈ, ਥੋੜ੍ਹਾ ਆਪ ਵੀ ਤੁਸੀਂ ਆਪਣੀ ਮਤਲਬ ਸੇਫ ਸਾਈਡ ਕਰੋਗੇ ਤੇ ਬਚਾਅ ਰਹੂਗਾ। ਇਨ ਕੇਸ ਅਗਰ ਕਿਤੇ ਵੀ ਫਾਇਰ ਹੁੰਦੀ ਹੈ ਤੇ ਆਪਾਂ ਡਿਸਪਲੇ ਵੀ ਕੀਤੇ ਹੋਏ ਆ ਸਕਰੀਨ ਤੇ ਨੰਬਰ, ਤੁਸੀਂ ਸਾਨੂੰ ਇਤਲਾਹ ਦਿਓ। ਫਾਇਰ ਸਰਵਿਸ ਜਿਹੜੀ ਅੰਮ੍ਰਿਤਸਰ ਚੌਵੀ ਘੰਟੇ ਅਵੇਲੇਬਲ ਹੈ।
ਜੀ, ਇਹ ਜੀ ਐਕਚੁਅਲੀ ਸ਼ਰਧਾਂਜਲੀ ਦੇ ਰਹੇ ਹਾਂ ਆਪਾਂ ਜੀ। ਚੌਦਾਂ ਅਪ੍ਰੈਲ ਤੋਂ ਵੀਹ ਅਪ੍ਰੈਲ ਤੱਕ ਸ- ਇੱਕ ਬੰਬੇ ਦੇ ਵਿੱਚ ਡੌਕਯਾਰਡ ਦੇ ਉੱਤੇ ਸ਼ਿਪ ਬਲਾਸਟ ਹੋਈ ਸੀਗੀ ਜੀ, ਜਿਹਦੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਇਹ ਵੀਕ ਸੈਲੀਬ੍ਰੇਟ ਕਰਦੇ ਹਾਂ ਆਪਾਂ। ਅੱਜ ਜੀ ਫਾਇਰ ਸੇਫਟੀ ਵੀਕ ਦੇ ਅਕੋਰਡਿੰਗ ਆਪਾਂ ਸਪੈਸ਼ਲੀ ਲਿਵਾਸਾ ਹਸਪੀਟਲ ਦੇ ਵਿੱਚ ਮੌਕ ਡਰਿਲ ਕੀਤੀ ਹੈ, ਜਿਹੜੀ ਆਪਾਂ ਇਹਨਾਂ ਨੂੰ ਅਵੇਅਰਨੈਸ ਪ੍ਰੋਗਰਾਮ ਦੇ ਅਕੋਰਡਿੰਗ ਆਪਾਂ ਇਹਨਾਂ ਨੂੰ ਸਾਰੀ ਟ੍ਰੇਨਿੰਗ ਦਿੱਤੀ ਹੈ ਜੀ।